ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਲੁਧਿਆਣੇ ਦੇ ਲੋਕਾਂ ਨੂੰ ਅਸੀਂ ਪਹਿਲਾਂ ਹੀ ਕਹਿ ਰੱਖਿਆ ਹੈ ਕਿ ਸੰਜੀਵ ਅਰੋੜਾ ਨੂੰ ਜਿਤਾ ਕੇ ਵਿਧਾਨ ਸਭਾ ਭੇਜੋ, ਨਾਲ ਹੀ ਉਹਨਾਂ ਨੂੰ ਮੰਤਰੀ ਬਣਾ ਦੇਵਾਂਗੇ। ਇੱਕ ਮੰਤਰੀ ਪੂਰੇ ਪੰਜਾਬ ਸਮੇਤ ਹਲਕੇ ਦੇ ਵਾਧੂ ਕੰਮ ਕਰਵਾ ਸਕਦਾ। ਸੰਜੀਵ ਅਰੋੜਾ ਲੁਧਿਆਣਾ ਦੇ ਵਸਨੀਕ ਨੇ, ਲੁਧਿਆਣਾ ਦੇ ਲੋਕਾਂ ਦੀਆਂ ਸਮੱਸਿਆਵਾਂ ਤੇ ਕੰਮਾਂ ਤੋਂ ਵੀ ਚੰਗੀ ਤਰ੍ਹਾਂ ਜਾਣੂ ਨੇ।
ਦੋਸਤੋ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਸੰਜੀਵ ਅਰੋੜਾ ਜੀ ਨੇ ਕਿਹਾ, ਮਨੀਸ਼ ਸਿਸੋਦੀਆ ਜੀ ਨੇ ਕਿਹਾ ਕਿ ਇਹ ਉੱਨੀ ਜੂਨ ਵਾਲੀ ਜਿਹੜੀ ਇਲੈਕਸ਼ਨ ਹੈ, ਇਹ ਆਪਣੇ ਬੱਚਿਆਂ ਦੇ ਫਿਊਚਰ ਦੀ ਹੈ, ਇਹ ਆਪਣੇ ਇਲਾਕੇ ਦੇ ਫਿਊਚਰ ਦੀ ਹੈ, ਕਿਉਂਕਿ ਹਾਲਾਂਕਿ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਵੱਡਾ ਫਤਵਾ ਦੇ ਕੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀ, ਪਰ ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਗੁਰਪ੍ਰੀਤ ਗੋਗੀ ਜੀ ਸਾਡੇ ਵਿੱਚ ਨਹੀਂ ਰਹੇ, ਉਹਦੇ ਕਰਕੇ ਬਾਈ ਇਲੈਕਸ਼ਨ ਆ ਰਹੀ ਹੈ। ਸੋ ਉਹਨੂੰ ਲੜਾਂਗੇ ਤੇ ਉੱਨੀ ਨੂੰ ਇਹ ਚੋਣ ਹੈ, ਚਾਰ ਦਿਨ ਰਹਿ ਗਏ ਬਸ। ਇੱਕ ਨੰਬਰ ਤੇ ਆਪਣਾ ਚੋਣ ਨਿਸ਼ਾਨ ਹੈ, ਮਸ਼ੀਨ ਦੇ ਵਿੱਚ ਇੱਕ ਨੰਬਰ ਤੇ ਚੋਣ ਨਿਸ਼ਾਨ ਹੈ। ਔਰ ਮੈਂ ਬੇਨਤੀ ਕਰਦਾ ਵਾਰਡ ਨੰਬਰ ਸੱਠ ਵਾਲਿਆਂ ਨੂੰ, ਕਈ ਵਾਰੀ ਕੀ ਹੁੰਦਾ ਕਿ ਆਪਾਂ ਵੋਟਾਂ ਵਾਲੇ ਦਿਨ ਨੂੰ ਛੁੱਟੀ ਵਾਲਾ ਦਿਨ ਸਮਝ ਲੈਂਦੇ ਹਾਂ ਕਿ ਅੱਜ ਪਿਕਨਿਕ ਡੇ ਹੈ, ਛੱਡੋ ਪਰੇ, ਆਪਾਂ ਨੇ ਕੀ ਵੋਟਾਂ ਪਾਉਣੀਆਂ। ਲਾਈਨ 'ਚ ਜ਼ਿਆਦਾ ਲੱਗਣ ਦੀ ਲੋੜ ਨਹੀਂ। ਇੱਕ ਸੌ ਬਾਨਵੇਂ ਤੋਂ ਇੱਕ ਸੌ ਪਚਾਨਵੇਂ ਬੂਥ ਨੇ ਉੱਥੇ, ਠੰਡੇ ਪਾਣੀ ਦੇ ਪੀਣ ਦਾ ਪ੍ਰਬੰਧ ਹੈ, ਸਭ ਕੁਝ ਪ੍ਰਬੰਧ ਹੈ ਉੱਥੇ। ਤੇ ਸੱਤ ਅੱਠ ਸੌ ਦੀ ਐਵਰੇਜ ਹੈ ਇੱਕ ਬੂਥ ਦੀ। ਦਸ ਤੋਂ ਪੰਦਰਾਂ ਮਿੰਟ ਜੇ ਕਿਤੇ ਤੁਸੀਂ ਪੰਜਾਬ ਵਾਸਤੇ ਜਾਂ ਆਪਣੇ ਲੁਧਿਆਣਾ ਪੱਛਮੀ ਵਾਸਤੇ ਲਾਈਨ 'ਚ ਲੱਗ ਜਾਓਗੇ ਤਾਂ ਇਹ ਤੁਸੀਂ ਸਮਝ ਲਓ ਫਿਰ ਆਪਣੀ ਜ਼ਿੰਮੇਵਾਰੀ ਨਿਭਾਤੀ, ਕਿਉਂਕਿ ਉੱਨੀ ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਸਾਡੀ ਜ਼ਿੰਮੇਵਾਰੀ ਸ਼ੁਰੂ। ਅਸੀਂ ਉੱਨੀ ਤਰੀਕ ਨੂੰ ਕੰਮ ਤੇ ਲੱਗ ਜਾਂਗੇ, ਤੇਈ ਤਰੀਕ ਨੂੰ ਰਿਜ਼ਲਟ ਆਊਗਾ ਤੇ ਚੌਵੀ ਤਰੀਕ ਨੂੰ ਅਸੀਂ ਆਪਣੇ ਕੰਮ ਤੇ ਲੱਗ ਜਾਂਗੇ। ਇਹ ਗੱਲ ਪਹਿਲਾਂ ਵੀ ਅਨਾਉਂਸਮੈਂਟ ਕਰ ਚੁੱਕਿਆ ਸੀ ਕਿ ਤੁਸੀਂ ਉੱਨੀ ਤਰੀਕ ਨੂੰ ਵੋਟਾਂ ਪਾ ਕੇ ਸੰਜੀਵ ਅਰੋੜਾ ਜੀ ਨੂੰ ਵਿਧਾਨ ਸਭਾ ਵਾਲੀਆਂ ਪੌੜੀਆਂ ਚੜਾਓ, ਅੱਗੇ ਮੰਤਰੀ ਪਦ ਵਾਲੀਆਂ ਪੌੜੀਆਂ ਜਾਂ ਰਾਜ ਭਵਨ ਵਾਲੀਆਂ ਪੌੜੀਆਂ ਜਿੱਥੇ ਸਹੁੰ ਚੁੱਕਦੇ ਆ, ਉਹ ਪੌੜੀਆਂ ਚੜਾਉਣਾ ਸਾਡਾ ਕੰਮ ਹੈ। ਔਰ ਇੱਕ ਮੰਤਰੀ ਕੋਲੇ ਬਹੁਤ ਵੱਡੀ ਪਾਵਰ ਹੁੰਦੀ ਹੈ, ਮੰਤਰੀ ਸਾਰੇ ਪੰਜਾਬ ਦੇ ਵਿੱਚ ਫੰਡ ਦੇ ਸਕਦਾ ਹੈ, ਤਾਂ ਸੰਜੀਵ ਅਰੋੜਾ ਵਰਗਾ ਬੰਦਾ ਉਹ ਕਦੇ ਵੀ ਇਹ ਨਹੀਂ ਚਾਹੂਗਾ ਕਿ ਮੈਂ ਆਪਣੇ ਇਲਾਕੇ ਨੂੰ ਫੰਡ ਨਾ ਦੇਵਾਂ ਤੇ ਬਾਕੀਆਂ ਨੂੰ ਦੇ ਦਾਂ। ਤੇ ਉਹਨਾਂ ਦਾ ਦਿਲ ਜਿਹੜਾ ਲੁਧਿਆਣੇ 'ਚ ਹੀ ਵਸਦਾ ਹੈ, ਲੁਧਿਆਣੇ 'ਚ ਰਹਿੰਦੇ ਨੇ, ਕੱਲੇ ਕੱਲੇ ਬੰਦੇ ਨੂੰ ਜਾਣਦੇ ਨੇ।